बात की है

है, भारतीय जनता पार्टी भारतीय जनता पार्टी नमस्कार ਮੁਰਦਾਬਾਦ ਮੁਰਦਾਬਾਦ ਜੀ ਆਪ ਸਰਕਾਰ ਮੁਰਦਾਬਾਦ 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 ਜੀ ਆਪ ਸਰਕਾਰ ਮੁਰਦਾਬਾਦ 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 ਜੀ ਆਪ ਸਰਕਾਰ ਮੁਰਦਾਬਾਦ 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 ਜੀ ਆਪ ਸਰਕਾਰ ਮੁਰਦਾਬਾਦ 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 tem ne keta hega den ka kaala nahi hai thapya va lagi patake putre nahi hai aur ye na khada ho gaya hai bula le tera parana pani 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 हनवंता हनमता सरकार बुदाबादा करणी बंदा करी बंदो करो बो आब सरकार बुरदाबा ਜੰਤਾ ਪਾਰਟੀ ਦੇ ਕਾਰਜਕਰਤਾ ਦਾ ਧੰਨਵਾਦ ਕਰਦਾ ਹਾਂ ਕਿ ਅਸੀਂ ਅੱਜ ਜਿਹੜਾ ਰੋਸ ਪ੍ਰਦਰਸ਼ਨ ਮਨਿੰਦਰ ਕਾਲੀਆ ਜੀ ਦੇ ਘਰ ਦੇ ਉੱਪਰ ਇੱਕ ਹੈਂਡ ਗ੍ਰਨੇਡ ਸੁੱਟਿਆ ਗਿਆ ਉਹ ਚੀਜ਼ ਦੀ ਇੱਕ ਬੜੀ ਵਧੀਆ ਤਰੀਕੇ ਨਾਲ ਤੰਬਦੀਸ਼ ਕਰਨੀ ਚਾਹੀਦੀ ਆ ਜਿਹੜੇ ਹੈਂਡ ਗ੍ਰਨੇਡ ਸਾਨੂੰ ਡਿਫੈਂਸ ਪੋਰਚ ਵੀ ਬਹੁਤ ਔਖੇ ਔਖੇ ਮਿਲ ਰਿਹਾ ਉਹ ਕਿੰਨਾ ਇੱਕ ਆਮ ਆਦਮੀ ਕੋਲ ਆਇਆ ਤੇ ਉਹਨੂੰ ਕਿੱਦਾਂ ਕਰਕੇ ਉਹਨਾਂ ਨੇ ਉੱਥੇ ਸਿੱਟਿਆ ਤੇ ਇੱਕ ਐਡੇ ਵੱਡੇ ਨੈਸ਼ਨਲ ਲੀਡਰ ਨੂੰ ਭਾਰਤਿਆ ਜੰਦਾ ਪਾਰਟੀ ਦਾ ਜਿਨ੍ਹਾਂ ਦਾ ਕਿ ਪੰਜਾਬ 'ਚ ਬਹੁਤ ਵੱਡਾ ਕਾਬਾ ਉਹਨਾਂ ਦੇ ਘਰ ਦੀ ਜਸ ਸੇਫਟੀ ਹੈ ਨਹੀਂ ਤਾਂ ਸਾਡੇ ਆਮ ਸਿਟੀਜ਼ਨ ਦਾ ਕੀ ਹੋਗਾ ਮੈਂ ਤੁਹਾਡੇ ਥਰੂ ਇਸ ਸਰਕਾਰ ਨੂੰ ਚੇਤਾਵਨੀ ਦੇਣਾ ਚਾਹਨਾ ਹੈ ਕਿ ਇਦਾਂ ਦੇ ਜਿਹੜੇ ਕਾਰਨਾਮੇ ਉਹ ਬੰਦ ਹੋਣੇ ਚਾਹੀਦੇ ਤੇ ਆਮ ਬੰਦੇ ਨੂੰ ਇੱਕ ਵਧੀਆ ਜ਼ਿੰਦਗੀ ਬਤੀਤ ਕਰਨ ਦਾ ਮੌਕਾ ਦਿੱਤਾ ਜਾਵੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਉਹ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਬਣੀ ਹੈ ਬਣੀ ਤਾਂ ਲੋਕਾਂ ਨੇ ਇਸ ਕਰਕੇ ਸਰਕਾਰ ਬਣਾਈ ਸੀ ਕਿ ਕੋਈ ਨਵਾਂ ਚੰਗਾ ਬਦਲਾਅ ਆਊਗਾ ਪਰ ਜਿੱਦਣੇ ਸਰਕਾਰ ਬਣੀ ਆ ਉਸ ਤੋਂ ਬਾਅਦ ਚੰਗਾ ਬਦਲਾਅ ਆਣ ਦੀ ਜਗ੍ਹਾ ਮਾੜਾ ਬਦਲਾਅ ਆਣਾ ਸ਼ੁਰੂ ਹੋ ਗਿਆ ਪੰਜਾਬ ਦੇ ਅੰਦਰ ਪਹਿਲੇ ਦਿਨ ਤੋਂ ਹੀ ਲੁੱਟਾਂ ਖੋਹਾਂ ਗੁੰਡਾਗਰਦੀ ਫਰੋਟੀਆਂ ਬੰਬ ਧਮਾਕੇ ਹੋਣੇ ਸ਼ੁਰੂ ਹੋ ਗਏ ਕੱਲ ਤਾਂ ਮੈਂ ਸਮਝਦਾ ਕਿ ਪੰਜਾਬ ਦੇ ਅੰਦਰ ਐਸਾ ਇੱਕ ਕਾਲਾ ਦਿਨ ਚੜ੍ਹਿਆ ਕਿ ਲੀਡਰਾਂ ਦੇ ਘਰਾਂ ਉੱਤੇ ਗਰਨੇਡ ਨਾਲ ਹਮਲੇ ਹੋਣੇ ਸ਼ੁਰੂ ਹੋ ਗਏ ਇਹ ਚੀਜ਼ਾਂ ਮੈਂ ਸਮਝਦਾ ਪਾਕਿਸਤਾਨ ਅਫਗਾਨਿਸਤਾਨ ਤਾਂ ਸੁਣਿਆ ਸੀ ਪਰ ਪੰਜਾਬ ਦੇ ਅੰਦਰ ਐਸਾ ਮਾਹੌਲ ਕਦੀ ਨਹੀਂ ਬਣਿਆ ਜੋ ਹੁਣ ਹੋਇਆ ਮੋਰੰਜਰ ਕਾਲੀਆ ਜੀ ਸਾਡੇ ਨੈਸ਼ਨਲ ਲੀਡਰ ਹੈ ਉਹਨਾਂ ਦੇ ਘਰ ਤੇ ਗਰਨੇਡ ਨਾਲ ਅਟੈਕ ਕਰਕੇ ਇੱਕ دہشت ਪਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਪੰਜਾਬ ਚ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਭਾਰਤੀ ਜਨਤਾ ਪਾਰਟੀ ਨੂੰ ਇੱਥੇ ਰੋਕਣ ਵਾਸਤੇ ਪੰਜਾਬ ਦੇ ਅੰਦਰ ਕਿਉਂਕਿ ਬੜੀ ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਵਾਲੇ ਬੀਜੇਪੀ ਨੂੰ ਰੋਕਣ ਵਾਸਤੇ ਤੈਸ ਘਟਿਆ ਰਾਜਨੀਤੀ ਤੇ ਆਗੇ ਕਿ ਇਹਨਾਂ ਦੀ ਜਿਹੜੀ ਇੰਟੈਲੀਜੈਂਸੀ ਜਮਾ ਫੇਲ ਹੋ ਗਈ ਤੁਸੀਂ ਦੇਖਿਆ ਹੋਣਾ ਕਿ ਲੋਕਾਂ ਤੋਂ ਚੰਗੇ ਬਿਜ਼ਨਸਮੈਨਾਂ ਤੋਂ ਜੇ ਕਿਸੇ ਨੇ ਬੇਹਤ ਨਾਲ 4 ਪੈਸੇ ਕਮਾ ਲੇ ਤਾਂ ਉਹ ਤੇ ਫਰੋਤੀ ਮੰਗੀ ਜਾਂਦੀ ਹੈ ਗੁੰਡਾਗਰਦੀ ਕੀਤੀ ਜਾਂਦੀ ਹੈ ਗੋਲੀਆਂ ਚੱਲਦੀਆਂ ਲੋਕਾਂ ਦੇ ਘਰਾਂ ਤੇ ਬੰਬ ਧਮਾਕੇ ਹੋ ਰਹੇ ਆ ਤੇ ਐਸੇ ਹਾਲਾਤ ਦੇ ਵਿੱਚ ਪੰਜਾਬ ਦਾ ਹਰ ਇੱਕ ਵਿਅਕਤੀ ਇਹ ਮਹਿਸੂਸ ਕਰਨ ਲੱਗ ਗਿਆ ਕਿ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਇੱਥੇ ਪੰਜਾਬ 'ਚ ਰਹਿਿਆ ਜਾ ਸਕਦਾ ਹੈ ਜੇ ਨੈਸ਼ਨਲ ਲੈਵਲ ਦੇ ਲੀਡਰਾਂ ਦੇ ਘਰਾਂ ਤੇ ਗ੍ਰਨੇਡ ਅਟੈਕ ਹੋਣੇ ਸ਼ੁਰੂ ਹੋ ਜਾਣ ਜੇ ਪੁਲਿਸ ਦੀਆਂ ਚੌਕੀਆਂ ਤੇ ਪੁਲਿਸ ਦੇ ਥਾਣਿਆਂ ਤੇ ਗ੍ਰਨੇਡ ਨਾਲ ਅਟੈਕ ਹੋਣੇ ਸ਼ੁਰੂ ਹੋ ਜਾਣ ਤਾਂ ਮੈਂ ਸਮਝਦਾ ਕਿ ਇਹਦੇ ਨਾਲੋਂ ਫੇਰ ਲੋਕ ਇਹ ਮਹਿਸੂਸ ਕਰਦੇ ਹੋਣਗੇ ਵੀ ਇਹਦੇ ਨਾਲੋਂ ਤਾਂ ਕਿਸੇ ਹੋਰ ਸਟੇਟ 'ਤੇ ਰਹਿਣਾ ਜ਼ਿਆਦਾ ਵਧੀਆ ਹੈ ਤੇ ਪਰ ਮੈਂ ਇਹ ਕਹਿਣਾ ਚਾਹੁੰਦਾ ਹੈ ਭਗਵੰਤ ਮਾਨ ਦੀ ਸਰਕਾਰ ਨੂੰ ਕਿ ਪੰਜਾਬ ਦੇ ਲੋਕ ਸੰਘਰਸ਼ੀਲ ਪੰਜਾਬ ਦੇ ਲੋਕ ਮਿਹਨਤੀ ਪੰਜਾਬ ਦੇ ਲੋਕ ਤਕੜੇ ਦਲੇਰ ਲੋਕ ਹੈ ਇਹ ਇਨਾਂ ਛੋਟੀਆਂ ਚੀਜ਼ਾਂ ਤੋਂ ਡਰਨ ਵਾਲੇ ਨਹੀਂ ਤੇ ਮਜ਼ਬੂਤੀ ਦੇ ਨਾਲ ਪੰਜਾਬ ਦੇ ਲੋਕ ਭਾਈਚਾਰਕ ਸਾਂਝ ਦੇ ਨਾਲ ਬੜੀ ਮਜ਼ਬੂਤੀ ਦੇ ਨਾਲ ਇਕੱਠੇ ਹੋ ਕੇ ਪੰਜਾਬ 'ਚ ਦੁਬਾਰਾ ਇੱਕ ਚੰਗਾ ਮਾਹੌਲ ਸਿਰਜਣਗੇ ਤੇ ਇਹ ਆਮ ਆਦਮੀ ਪਾਰਟੀ ਨੂੰ ਇੱਕੋ ਭੁਜਾ ਕੇ 2 ਸਾਲ ਬਾਅਦ ਜਦੋਂ ਇਲੈਕਸ਼ਨ ਹੋਣੇ ਆ 2027 ਦੇ ਲੋਕਾਂ ਨੇ ਮੰਨ ਬਣਾਇਆ ਹੈ ਕਿ ਇਹਨਾਂ ਨੂੰ ਬਦਲ ਕੇ ਇੱਕ ਚੰਗੀ ਸਰਕਾਰ ਜਿੱਦਾਂ ਯੂਪੀ ਦੇ ਅੰਦਰ ਯੋਗੀ ਜੀ ਦੀ ਸਰਕਾਰ ਚੱਲ ਰਹੀ ਹੈ ਇਦਾਂ ਦੀ ਸਰਕਾਰ ਪੰਜਾਬ ਦੇ ਅੰਦਰ ਲੋਕ ਲਿਆਣਾ ਚਾਹੁੰਦੇ ਆ ਤੇ ਇਸ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਮੰਡਲ ਬਲਾਚੌਰ ਦੇ ਸਾਡੇ ਪ੍ਰਧਾਨ ਅਨੰਦ ਕਿਸ਼ੋਰ ਜੀ ਇਹਨਾਂ ਨੇ ਇਹ ਕੋਸ਼ਿਸ਼ ਕੀਤੀ ਕਿ ਇੱਕ ਪ੍ਰਦਰਸ਼ਨ ਕੀਤਾ ਜਾਵੇ ਬੜਾ ਚੌੜ ਦੇ ਅੰਦਰ ਸਰਕਾਰ ਦੇ ਖਿਲਾਫ ਤੇ ਲੋਕਾਂ ਨੂੰ ਇਹ ਮੈਸੇਜ ਦੇਣ ਲਈ ਕਿ ਅਸੀਂ ਡਰਨ ਵਾਲੇ ਨਹੀਂ ਐ ਅਸੀਂ ਲੋਕਾਂ ਨਾਲ ਖੜਨ ਵਾਲੇ ਐ ਹਮੇਸ਼ਾ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਆਵਾਜ਼ ਵੀ ਚੱਕਦੇ ਰਾਂਗੇ ਤੇ ਪੰਜਾਬ ਦੇ ਅੰਦਰ ਇੱਕ ਚੰਗਾ ਮਾਹੌਲ ਸਿਰਜਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ